ਬਹੁਤ ਵੱਡੀ ਖਬਰ ਹੈ, ਜਿਵੇਂ ਕਿ Rajvir Jawanda ਨੂੰ ਲੈ ਕੇ ਅੱਜ ਹੋਸ਼ ਉਡਾ ਦੇਣ ਵਾਲੀ ਖਬਰ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਯਾਨੀ Rajvir Jawanda ਨੂੰ ਲੈ ਕੇ ਇੱਕ ਐਸੀ ਖਬਰ ਜਿਹਨੇ ਪੂਰੇ ਪੰਜਾਬ ਭਰ ਦੇ ਵਿੱਚ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ। ਯਾਨੀ Rajvir Jawanda ਦੇ ਦੋਸਤਾਂ ਤੇ ਪੂਰੇ ਪੰਜਾਬ ਦੇ ਲੋਕਾਂ ਨੇ ਸ਼ੱਕ ਦੇ ਆਧਾਰ ਤੇ ਸੂਈ ਘੁਮਾ ਦਿੱਤੀ ਸੀ। ਕਹਿੰਦੇ ਜੀ Rajvir Jawanda ਦੇ ਦੋਸਤਾਂ ਤੋਂ ਪੁੱਛ ਦੱਸ ਹੋਣੀ ਚਾਹੀਦੀ ਹੈ, ਕਿਉਂਕਿ ਲੋਕ ਉਸੇ ਗੱਲ ਤੇ ਸ਼ੱਕ ਕਰ ਰਹੇ ਸੀ। ਪਰ ਅੱਜ ਤੁਹਾਡੇ ਸਾਹਮਣੇ ਦੋ ਵੱਡੀਆਂ ਖਬਰਾਂ ਧਰਾਂਗੇ ਕਿ Rajvir Jawanda ਦਾ ਐਕਸੀਡੈਂਟ ਜਦੋਂ ਹੁੰਦਾ ਤਾਂ ਉਸ ਸਮੇਂ ਵਾਪਰਿਆ ਕੀ ਸੀ, ਮੌਜੂਦਾ ਬੰਦਾ ਸੀ ਜਿਹੜਾ ਉਹਨਾਂ ਨੂੰ ਲਿਜਾਣ ਵਾਲਾ, ਉਹਨਾਂ ਨੇ ਕਿਹਾ ਕੀ ਹੈ, ਇੱਕ ਤਾਂ ਇਹ ਖਬਰ ਹੈ। ਔਰ ਦੂਜੀ ਖਬਰ Rajvir Jawanda ਦੇ ਦੋਸਤਾਂ ਤੇ ਹੈ, ਕਿਉਂਕਿ ਜਿਹੜਾ ਇੱਕ ਦੋਸਤ ਉਹਦਾ ਕੈਨੇਡਾ ਦੇ ਵਿੱਚੋਂ, ਜਿਹੜਾ ਕਿ ਖਾਸੋ ਖਾਸ ਉਹਦੇ ਨਾਲ ਰਹਿੰਦਾ ਸੀ, ਉਹਦੇ ਤੇ ਇੱਕ ਬਹੁਤ ਵੱਡੀ ਅਪਡੇਟ ਔਰ ਦੂਜੇ ਪਾਸੇ ਪੁਲਿਸ ਨੇ ਸ਼ਿਕੰਜਾ ਕੱਸ ਦਿੱਤਾ ਹੈ। ਯਾਨੀ ਪੰਜਾਬ ਦੀ ਪੁਲਿਸ ਔਰ ਦੂਜੇ ਪਾਸੇ ਪੰਜਾਬ ਦਾ ਹਾਈ ਕੋਰਟ ਇਸ ਗੱਲ ਨੂੰ ਨਿਰੋਲ ਕਰੂਗਾ ਕਿ ਭਾਈ Rajvir Jawanda ਦੀ ਮੌਤ ਆਖਿਰ ਕਿਹਦੀ ਵਜ੍ਹਾ ਦੇ ਨਾਲ ਹੋਈ ਹੈ। ਯਾਨੀ ਦੋਸਤਾਂ ਦੇ ਉੱਤੇ ਤਾਂ ਸ਼ੱਕ ਕਰਨਾ ਹੀ ਸੀ, ਪਰ ਵਿੱਚ ਕਹਿੰਦੇ ਜੀ ਡਾਕਟਰਾਂ ਤੇ ਵੀ ਹੋ ਗਿਆ। ਤਾਂ ਹੁਣ ਡਾਕਟਰਾਂ ਦੀ ਮਿਲੀ ਭੁਗਤ ਇਹਦੇ ਦੋਸਤਾਂ ਦੇ ਨਾਲ ਸੀ ਜਾਂ ਮਾਮਲਾ ਕੁਝ ਪੈਸੇ ਵਾਲਾ ਸੀ ਜਾਂ ਵਜ੍ਹਾ ਕੀ ਸੀ, ਅੱਜ ਦੀ ਪੂਰੀ ਅਪਡੇਟ ਦੇ ਵਿੱਚ ਤੁਹਾਡੇ ਸਾਹਮਣੇ ਨਿਰੋਲ ਹੋ ਜਾਣਾ। ਕਿਉਂਕਿ ਬਹੁਤ ਸਾਰੇ ਮੈਂ ਕਿਹਾ ਸੀ ਲੋਕ ਇਸ ਗੱਲ ਦਾ ਸਾਥ ਦੇਣਗੇ। ਪੰਜਾਬ ਦੇ ਸਾਡੇ ਜਿੰਨੇ ਵੀ ਵਾਸੀ ਨੇ, ਸਾਰਿਆਂ ਨੇ ਇੱਕੋ ਹੀ ਗੱਲ ਚੱਕੀ ਕਿ Rajvir Jawanda ਦੇ ਦੋਸਤਾਂ ਤੇ ਭਾਈ ਸਾਨੂੰ ਸ਼ੱਕ ਪੈ ਰਿਹਾ, ਇਹਨਾਂ ਦੀ ਛਾਣਬੀਣ ਹੋਣੀ ਜ਼ਰੂਰੀ ਹੈ। ਪਰ ਇਹਦੇ ਵਿੱਚ ਐਡਵੋਕੇਟ ਉਤਰ ਆਏ ਨੇ। ਮੈਂ ਤੁਹਾਨੂੰ ਪਹਿਲਾਂ ਇਹਨਾਂ ਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ Rajvir Jawanda ਦੇ ਦੋਸਤ ਔਰ ਪੁਲਿਸ ਪ੍ਰਸ਼ਾਸਨ ਨੇ ਕਿਵੇਂ ਸ਼ਿਕੰਜਾ ਕੱਸ ਦਿੱਤਾ ਹੈ। ਸੁਣੋ ਜਰਾ ਧਿਆਨ ਦੇ ਨਾਲ ਕਿ ਐਡਵੋਕੇਟ ਕੀ ਕਹਿ ਰਹੇ ਨੇ, ਸੁਣੋ।
ਫਸਟ ਆਵਰ ਹੁੰਦਾ ਹੈ, ਉਹ ਬੜਾ ਇੰਪੋਰਟੈਂਟ ਹੁੰਦਾ ਹੈ, ਜਿਹਨੂੰ ਗੋਲਡਨ ਆਵਰ ਕਹਿੰਦੇ ਆ। ਤੋ ਕਿਤੇ ਨਾ ਕਿਤੇ ਉਹਨਾਂ ਡਾਕਟਰ ਦੀ ਅਣਗਹਿਲੀ ਹੈ, ਕਿਉਂਕਿ ਆਪਣੇ ਪ੍ਰੋਫੈਸ਼ਨਲ ਮਿਸਕੰਡਕਟ ਹੈ। ਅਗਰ ਕੋਈ ਪੇਸ਼ੈਂਟ ਤੁਹਾਡੇ ਕੋਲ ਆਵੇ, ਇਹਨਾਂ ਨੂੰ ਲੋੜ ਹੋਵੇ ਮੈਡੀਕਲ ਹੈਲਪ ਦੀ, ਤੇ ਤੁਸੀਂ ਪ੍ਰੋਵਾਈਡ ਨਾ ਕਰੋ। ਕਿਸੇ ਦਾ ਵੀ ਰਿਸ਼ਤੇਦਾਰ ਇਸ ਤਰੀਕੇ ਦੀ ਡੈਥ ਨਾ ਮਰੇ, ਹਾਂਜੀ, ਨਾ ਐਕਸੀਡੈਂਟ ਹੋਵੇ ਤੇ ਨਾ ਉਹਨੂੰ ਜਿਹੜੀ ਹੈਗੀ ਹੈ ਮੈਡੀਕਲ ਹੈਲਪ ਰਿਫਿਊਜ਼ ਹੋਵੇ, ਉਹ ਤੇ ਅਸੀਂ ਵਰਕ ਕਰ ਰਹੇ ਹਾਂ।
ਕੈਮਰਾ ਲਗਾ ਕੇ ਜਾਂਦੇ ਨੇ GoPro ਵਾਲਾ, ਉਹਦੀ ਕੋਈ ਫੁਟੇਜ ਜਾਂ ਫਿਰ ਉਹਦੀ ਕੋਈ ਗੱਲਬਾਤ ਨਹੀਂ ਹੋਈ?
ਅਸੀਂ ਜਦੋਂ ਸ਼ੌਰੀ ਹਸਪੀਟਲ ਲੈ ਕੇ ਗਏ ਤੇ ਡਾਕਟਰ ਨੇ ਸਾਨੂੰ ਇਲਾਜ ਦੇਣ ਤੋਂ ਨਾ ਕੀਤੀ।
Rajvir Jawanda ਦੀ ਜਾਨ ਕਿਵੇਂ ਗਈ ਹੈ? ਕੌਣ ਹੈ ਉਸ ਨੂੰ ਮਾਰਨ ਵਾਲਾ? ਕੌਣ ਹੈ ਉਸ ਦੀ ਮੌਤ ਦਾ ਜ਼ਿੰਮੇਦਾਰ? ਇਸ ਨੂੰ ਲੈ ਕੇ ਜਦੋਂ DDR ਦੀ ਕਾਪੀ ਸਾਹਮਣੇ ਆਉਂਦੀ ਹੈ ਤਾਂ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ ਤੇ ਇਸ ਪੂਰੇ ਮਾਮਲੇ ਦੇ ਬਾਬਤ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ, ਜਿਨ੍ਹਾਂ ਨੂੰ ਇਸ ਦੇ ਲਈ ਜ਼ਿੰਮੇਦਾਰ ਠਹਿਰਾਇਆ ਜਾ ਰਿਹਾ ਹੈ, ਹੋ ਸਕਦਾ ਹੈ ਕਿ ਉਹਨਾਂ ਦੀ ਅਣਗਹਿਲੀ ਦੇ ਕਰਕੇ ਹੀ ਇਹ ਸਭ ਕੁਝ ਹੋਇਆ ਹੋਵੇ। ਇਹ ਸਾਰਾ ਜਾਂਚ ਪੜਤਾਲ ਦਾ ਵਿਸ਼ਾ ਹੈ। ਪਰ ਜਿਹੜੀਆਂ ਗੱਲਾਂ ਦੇ ਖੁਲਾਸੇ ਇਸ ਸਮੇਂ ਕੀਤੇ ਜਾ ਰਹੇ ਨੇ, ਜਿਹੜੀਆਂ ਗੱਲਾਂ ਡੀਡੀਆਰ ਦੇ ਰਾਹੀਂ ਸਾਹਮਣੇ ਆਈਆਂ ਨੇ, ਉਹ ਦੋਸਤ ਜੋ ਕਿ ਰਾਜਵੀਰ ਜਵੰਦਾ ਦੇ ਨਾਲ ਸੀ, ਸੁਖਦਰਸ਼ਨ ਸਿੰਘ ਉਹਨਾਂ ਦਾ ਨਾਮ ਹੈ, ਜਿਨ੍ਹਾਂ ਦੇ ਵੱਲੋਂ ਆਪਣੇ ਬਿਆਨ ਦਰਜ ਕਰਵਾਏ ਗਏ ਨੇ ਕਿ ਰਾਜਵੀਰ ਜਵੰਦਾ ਨੂੰ ਜਿਸ ਹਸਪਤਾਲ ਦੇ ਵਿੱਚ ਐਕਸੀਡੈਂਟ ਤੋਂ ਬਾਅਦ ਲਿਜਾਇਆ ਗਿਆ ਸੀ, ਜਿੱਥੇ ਐਕਸੀਡੈਂਟ ਹੁੰਦਾ ਉੱਥੋਂ ਬਿਲਕੁਲ ਨਜ਼ਦੀਕ ਹੀ 200-300 ਮੀਟਰ ਤੇ ਹੀ ਇੱਕ ਹਸਪਤਾਲ ਬਣਿਆ ਹੋਇਆ, ਉੱਥੋਂ ਹਸਪਤਾਲ ਉਹ ਦਿਖ ਵੀ ਰਿਹਾ ਸੀ। ਉੱਥੇ ਉਹਨਾਂ ਨੂੰ ਲਿਜਾਇਆ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮੈਡੀਕਲ ਏਡ ਹੀ ਨਹੀਂ ਦਿੱਤੀ ਗਈ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਬਹੁਤ ਸਾਰੇ ਲੋਕ ਪੰਜਾਬ ਦੇ ਦੋਸਤਾਂ ਦੇ ਉੱਤੇ ਸ਼ੱਕ ਕਰ ਰਹੇ ਸੀ, ਪਰ ਅੱਜ ਜਿਹੜੀ ਖਬਰ, ਇੱਕ ਦੋਸਤ ਉਹਦਾ ਮੌਕੇ ਦੇ ਉੱਤੇ ਮੌਜੂਦ ਸੀ, ਹਸਪਤਾਲ ਦੇ ਵਿੱਚ ਉਹਨੂੰ ਲੈ ਕੇ ਵੀ ਜਾਂਦਾ, ਸੁਖਦਰਸ਼ਨ ਸਿੰਘ ਉਹਦਾ ਨਾਮ ਸੀ। ਪਰ ਹੁਣ ਰਾਜਵੀਰ ਜਵੰਦਾ ਦੇ ਨਾਲ ਬਹੁਤ ਸਾਰੇ ਲੋਕ ਸੀ, ਯਾਨੀ ਆਪਣੇ ਨਿੱਜੀ ਤੌਰ ਤੇ ਦੇਖੀਏ ਤਾਂ ਪੰਜ ਬੰਦੇ ਕਹਿੰਦੇ ਜੀ ਮੌਜੂਦ ਸੀ, ਪਰ ਹੁਣ ਸੁਖਦਰਸ਼ਨ ਸਿੰਘ ਹੈ ਜਿਹੜਾ, ਉਹੀ ਦੱਸ ਸਕਦਾ ਹੈ ਕਿ ਮਾਮਲਾ ਆਖਰ ਹੋਇਆ ਕੀ ਸੀ। ਪਰ ਦੂਜੇ ਪਾਸੇ ਪੁਲਿਸ ਦੀ ਡੀਡੀਆਰ ਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਔਰ ਦੂਜੇ ਪਾਸੇ ਭਾਈ ਕਹਿੰਦੇ ਹਾਈ ਕੋਰਟ ਦੇ ਅੰਦਰ ਇਹ ਕੇਸ ਹੁਣ ਚੱਲਣਾ ਹੈ। ਰਾਜਵੀਰ ਜਵੰਦਾ ਦਾ ਜਿਹੜਾ ਕੇਸ ਹੈ, ਉਹ ਹਾਈ ਕੋਰਟ ਦੇ ਵਿੱਚ ਚੱਲਣਾ ਹੈ। ਅਗਰ ਹਾਈ ਕੋਰਟ ਦੇ ਵਿੱਚ ਕੇਸ ਜਾਂਦਾ ਹੈ, ਤਾਂ ਜਿੰਨੇ ਵੀ ਉਹਦੇ ਨਾਲ ਦੋਸਤ ਸੀ, ਜਿੰਨੇ ਵੀ ਉਹ ਡਾਕਟਰ ਸੀ, ਜਿਹੜੇ ਇਲਾਜ ਕਰਨ ਦੇ ਵਕਤ ਰਾਜਵੀਰ ਜਵੰਦਾ ਨੂੰ ਡੈੱਡ ਡਿਕਲੇਅਰ ਕਰਨ ਦੀ ਬਜਾਏ ਕਹਿੰਦੇ ਜੀ ਇਹਦਾ ਬ੍ਰੇਨ ਡੈੱਡ ਹੈ, ਯਾਨੀ ਜਾਣ ਬੁੱਝ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਤਾਂ ਹੁਣ ਰਾਜਵੀਰ ਜਵੰਦਾ ਦੇ ਬਹੁਤ ਵੱਡੇ ਵੱਡੇ ਖੁਲਾਸੇ ਪੰਜਾਬ ਦੀ ਜਨਤਾ ਹੀ ਕਰ ਰਹੀ ਹੈ। ਪੰਜਾਬ ਦੇ ਲੋਕਾਂ ਨੇ ਕਿਹਾ, ਕਹਿੰਦੇ ਜੀ ਸਾਨੂੰ ਤਾਂ ਇਹ ਗੱਲ ਨਹੀਂ ਹਜਮ ਹੋ ਰਹੀ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਪਰ ਦੂਜੇ ਪਾਸੇ ਪੁਲਿਸ ਨੇ ਸ਼ਿਕੰਜਾ ਕੱਸ ਦਿੱਤਾ। ਔਰ ਇੱਕ ਜਿਹੜਾ ਦੋਸਤ ਦੀ ਗੱਲ ਕਰ ਰਿਹਾ ਸੀ ਮੈਂ, ਉਹ ਸਰਦਾਰ ਹੈ ਦਾ ਦੋਸਤ ਹੈ, ਪਰ ਕੈਨੇਡਾ ਦੇ ਵਿੱਚ ਉਹ ਬੰਦਾ ਮੌਜੂਦ ਹੈ। ਯਾਨੀ ਕੈਨੇਡਾ ਦੇ ਵਿੱਚ ਕਿਉਂ ਗਏ ਕਿ ਰਾਜਵੀਰ ਜਵੰਦਾ ਦੇ ਨਾਲ ਰਹਿਣ ਵਾਲਾ ਆਦਮੀ ਕੀ ਇਹ ਦੱਸ ਸਕਦਾ ਹੈ ਕਿ ਰਾਜਵੀਰ ਜਵੰਦਾ ਦੇ ਨਾਲ ਉਸ ਦਿਨ ਜਦੋਂ ਤੁਸੀਂ ਮੌਜੂਦ ਸੀ, ਕੀ ਹਾਦਸਾ ਵਾਪਰਿਆ? ਇਹ ਸਾਹਮਣੇ ਆ ਕੇ ਉਹਨਾਂ ਦੁਆਰਾ ਇਹ ਗੱਲ ਕਹਿਣੀ ਚਾਹੀਦੀ ਹੈ ਮੀਡੀਆ ਦੇ ਉੱਤੇ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਸ਼ੱਕ ਸਿੱਧਾ ਉਹਦੇ ਦੋਸਤਾਂ ਤੇ ਔਰ ਦੂਜੇ ਪਾਸੇ ਡਾਕਟਰਾਂ ਤੇ ਲੱਗ ਰਿਹਾ ਜੀ। ਦੇਖੋ, ਕਹਿੰਦੇ ਜਦੋਂ ਐਕਸੀਡੈਂਟ ਹੁੰਦਾ, ਇੱਕ ਸਾਹਮਣੇ ਬਿਲਕੁਲ ਨਜ਼ਦੀਕ ਇੱਕ ਹਸਪੀਟਲ ਦੇ ਵਿੱਚ ਉਹ ਲੈ ਕੇ ਜਾਂਦੇ ਨੇ, ਉੱਥੇ ਫਸਟ ਏਡ ਦੇਣ ਤੋਂ ਬਿਲਕੁਲ ਕੋਰੀ ਨਾਂਹ ਕੀਤੀ ਜਾਂਦੀ ਹੈ। ਕਹਿੰਦੇ ਜੀ ਜੇਕਰ ਉੱਥੇ ਹੀ ਰਾਜਵੀਰ ਜਵੰਦਾ ਨੂੰ ਰੱਖ ਲਿਆ ਜਾਂਦਾ ਤਾਂ ਰਾਜਵੀਰ ਜਵੰਦਾ ਹੋ ਸਕਦਾ ਅੱਜ ਜਿਉਂਦੇ ਹੁੰਦੇ, ਪਰ ਜੋ ਭਾਣਾ ਬੀਤਣਾ ਸੀ ਉਹ ਤਾਂ ਬੀਤਣਾ ਹੀ ਸੀ, ਚਾਹੇ ਕੋਈ ਵੀ ਹਸਪੀਟਲ ਸੀ। ਪਰ ਇਹਦੇ ਵਿੱਚ ਅਣਗਹਿਲੀ ਕਿੱਥੇ ਆਉਂਦੀ ਹੈ? ਪਹਿਲਾ ਨੰਬਰ ਤਾਂ ਨਿਰੋਲ ਇਹ ਨਹੀਂ ਹੋਈ ਗੱਲ ਕਿ ਪਸ਼ੂਆਂ ਦੇ ਨਾਲ ਵੱਜ ਕੇ ਹੀ ਹੋਇਆ, ਜਾਂ ਫਿਰ ਗੱਡੀ ਦੇ ਵਿੱਚ ਵੱਜ ਕੇ ਹੋਇਆ? ਕਿਉਂਕਿ ਭਾਈ ਇੱਕ ਗੱਡੀ ਦਾ ਜ਼ਿਕਰ ਬਾਰ-ਬਾਰ ਵਿੱਚ ਆ ਰਿਹਾ। ਕਹਿੰਦੇ ਜੀ ਇੱਕ ਬਲੈਰੋ ਗੱਡੀ ਸੀ, ਉਹਦੇ ਨਾਲ ਵੀ ਐਕਸੀਡੈਂਟ ਹੋਇਆ। ਕਿ Rajvir Jawanda ਦੇ ਵਿੱਚ ਪਸ਼ੂ ਵੱਜੇ ਆ ਜਾਂ ਗੱਡੀ ਵੱਜੀ ਆ, ਇਹ ਗੱਲ ਹਾਲੇ ਤੱਕ ਨਿਰਪੱਖ ਨਹੀਂ ਹੋਈ। ਔਰ ਦੂਜੇ ਪਾਸੇ ਇੱਕ ਰੇਹੜੀ ਵਾਲਾ ਬੰਦਾ ਜਿਹੜਾ ਕਿ ਉੱਥੇ ਮੌਜੂਦ ਸੀ, ਉਸੇ ਬੰਦੇ ਨੇ ਇਹ ਗੱਲ ਕਹੀ, ਕਹਿੰਦਾ ਮੈਂ ਆਪਦੀਆਂ ਅੱਖਾਂ ਦੇ ਨਾਲ ਵੇਖਿਆ ਝਾੜੀਆਂ ਦੇ ਵਿੱਚ ਲੜੀ ਜਾਂਦੇ ਸੀ ਪਸ਼ੂ ਤੇ ਉਹ ਆ ਕੇ Rajvir Jawanda ਦੇ ਵਿੱਚ ਵੱਜਦੇ ਨੇ। ਨਹੀਂ, ਇਹ ਗੱਲ ਨਹੀਂ ਹੋ ਸਕਦੀ, ਕਿਉਂਕਿ ਜੇਕਰ ਵਾਕਈ ਪਸ਼ੂ ਵੱਜੇ ਨੇ, ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਬਹੁਤ ਵੱਡੀ ਕਿ ਜੇਕਰ ਭਾਈ ਉਹ ਪਸ਼ੂ ਵਿੱਚ ਵੱਜੇ ਨੇ ਤਾਂ ਪਸ਼ੂਆਂ ਦਾ ਨੁਕਸਾਨ ਵਾਕਈ ਹੋਇਆ ਹੁੰਦਾ। ਇਹ ਗੱਲ ਸਾਰੇ ਲੋਕ ਕਹਿ ਰਹੇ ਨੇ। ਬਾਕੀ ਮੈਂ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਹੜੇ ਤੱਥ ਧਰੇ ਸੀ, ਤੁਸੀਂ ਸਾਰਿਆਂ ਨੇ ਇੱਕੋ ਹੀ ਗੱਲ ਕਹੀ, ਕਹਿੰਦੇ ਭਾਈ ਜੇਕਰ ਪਸ਼ੂ ਵੱਜਿਆ ਹੁੰਦਾ, ਪਸ਼ੂ ਦੀ ਨਾਲ ਦੀ ਨਾਲ ਮੌਤ ਹੋ ਜਾਂਦੀ ਔਰ ਦੂਜੇ ਪਾਸੇ ਕੋਈ ਵੀਡੀਓ, ਕੋਈ ਹੋਰ ਗਵਾਹ ਇਹਦੇ ਵਿੱਚ ਸਾਹਮਣੇ ਨਹੀਂ ਨਿਕਲ ਕੇ ਆਉਂਦਾ, ਕਿਉਂਕਿ ਜਿੰਨੇ ਵੀ ਹੈਲਮਟ ਧਾਰੀ ਇਹਨਾਂ ਦੇ ਨਾਲ ਬਾਈਕ ਰਾਈਡਰ ਸੀ ਜਵੰਦਾ ਦੇ ਨਾਲ, ਉਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਮੂਹਰੇ ਆ ਕੇ ਇਹ ਪ੍ਰਸ਼ਨ ਧਰਿਆ ਕਿ ਭਾਈ ਅਸੀਂ ਸਾਹਮਣੇ ਖੜੇ ਸੀ। ਇੱਕ ਉਹਦਾ ਇਹ ਵੀ ਕਹਿਣਾ ਹੈ ਰੇਹੜੀ ਵਾਲੇ ਬੰਦੇ ਦਾ ਜਿਹੜਾ ਮੌਜੂਦ ਗਵਾਹ ਬਣਿਆ, ਉਹ ਕਹਿੰਦਾ ਜੀ ਬਾਈਕ ਰਾਈਡਰ ਇਹਦੇ ਨਾਲ ਸੀ ਜਿਹੜੇ, ਉਹ ਦੋ ਜਣੇ ਪਿੱਛੋਂ ਆ ਗਏ ਸੀ। ਜੇਕਰ ਆ ਗਏ ਸੀ, ਹਸਪੀਟਲ ਦੇ ਵਿੱਚ ਜਾਂਦੇ, ਉੱਥੇ ਬਿਆਨ ਦਿੰਦੇ ਮੀਡੀਆ ਦੇ ਵਿੱਚ ਕਿ ਅਸੀਂ ਦੇਖਿਆ, ਤਾਂ ਗੱਲ ਨਿਰੋਲ ਹੋ ਜਾਂਦੀ। ਪਰ ਹੁਣ ਸ਼ੱਕ ਦੀ ਸੂਈ ਚਾਰੇ ਪਾਸੇ ਘੁੰਮਦੀ ਨਜ਼ਰ ਆ ਰਹੀ ਹੈ ਔਰ ਦੂਜੇ ਪਾਸੇ ਪੰਜਾਬ ਦਾ ਹਰ ਇੱਕ ਵਕੀਲ ਇਸ ਕੇਸ ਨੂੰ ਲੜਨਾ ਚਾਹੁੰਦਾ ਹੈ। ਪੰਜਾਬ ਦੇ ਲੋਕ ਇਸ ਗੱਲ ਦੇ ਵਿੱਚ ਮਦਦ ਕਰਨਾ ਚਾਹੁੰਦੇ ਨੇ ਤੇ ਪੰਜਾਬ ਦੇ ਲੋਕ ਮੀਡੀਆ ਦੇ ਵਿੱਚ ਹਰ ਵੀਡੀਓ ਦੇ ਥੱਲੇ ਹੀ ਕਮੈਂਟ ਕਰ ਰਹੇ ਨੇ ਕਿ Rajvir Jawanda ਨੂੰ ਇਨਸਾਫ ਤਾਂ ਮਿਲਣਾ ਚਾਹੀਦਾ। ਕਿਉਂ? ਕਿਉਂਕਿ ਭਾਈ ਇੱਕ ਨੌਜਵਾਨ ਹੀਰੇ ਵਰਗਾ ਇੱਕ ਕਲਾਕਾਰ, ਹੀਰੇ ਹੀ ਕਹਿ ਸਕਦੇ ਹਾਂ, ਪੰਜਾਬ ਦੇ ਵਿੱਚੋਂ ਬਹੁਤ ਸਾਰਾ ਸਾਡੇ ਪੰਜਾਬ ਨੂੰ ਘਾਟਾ ਪੈ ਚੁੱਕਿਆ, ਕਿਉਂਕਿ ਨਾਮੀ ਗਨਾਮੀ ਜਿੰਨੀਆਂ ਵੀ ਹਸਤੀਆਂ ਸਾਡੇ ਕੋਲ ਪੰਜਾਬ ਦੇ ਹੈਗੀਆਂ ਸੀ, ਉਹ ਸਾਰੀਆਂ ਚਲੀਆਂ ਜਾ ਰਹੀਆਂ ਨੇ ਇੱਕ ਇੱਕ ਕਰਕੇ। ਜਿਵੇਂ ਕਿ ਸਿੱਧੂ ਮੂਸੇਵਾਲੇ ਤੋਂ ਬਾਅਦ ਬਹੁਤ ਸਾਰੇ ਕਤਲ ਕਹਿ ਲਓ ਹੋ ਗਏ ਨੇ, ਜਿਵੇਂ ਕਿ ਹੁਣ ਭੱਲਾ ਸਾਹਿਬ ਆਪਣੀ ਮੌਤ ਚਾਹੇ ਮਰੇ ਨੇ ਜਾਂ ਕਿਵੇਂ ਲਾ ਲਓ, ਉਹ ਚਲੇ ਗਏ ਨੇ, ਵਰਿੰਦਰ ਘੁੰਮਣ ਚਲੇ ਗਏ ਨੇ, Rajvir Jawanda ਇੱਕ ਹੋਣਹਾਰ, ਇੱਕ ਐਡਾ ਕਲਾਕਾਰ ਛੋਟੀ ਜਿਹੀ ਉਮਰ ਦੇ ਵਿੱਚ ਆਪਣੇ ਪਰਿਵਾਰ ਨੂੰ ਛੱਡ ਕੇ ਅਲਵਿਦਾ ਕਹਿ ਗਏ ਨੇ। ਪਰ ਪੰਜਾਬ ਕਦੋਂ ਤੱਕ ਇਹਨਾਂ ਗੱਲਾਂ ਦੇ ਘਾਟੇ ਸਹੂਗਾ? ਕਿਉਂਕਿ ਜਿਹੜਾ ਬੰਦਾ ਮਸ਼ਹੂਰ ਹੋ ਜਾਂਦਾ, ਖਾਸ ਕਰਕੇ ਸਭ ਤੋਂ ਵੱਡਾ ਪੁਆਇੰਟ, ਉਸ ਬੰਦੇ ਨੂੰ ਮਾਰਨ ਦੀ, ਡੇਗਣ ਦੀ ਕੋਸ਼ਿਸ਼ ਸਾਡੇ ਹੀ ਪੰਜਾਬ ਦੁਆਰਾ ਕੀਤੀ ਜਾਂਦੀ ਹੈ। ਕਿਉਂਕਿ ਕੋਈ ਤਾਂ ਗੈਂਗਸਟਰ ਮਾਰਦਾ ਭਾਈ, ਕਦੇ ਕੋਈ ਸਾਡੇ ਨਿੱਜੀ ਤੌਰ ਤੇ ਸਾਨੂੰ ਹੀ ਚਾਹਣ ਵਾਲਾ ਬੰਦਾ ਸਾਡੇ ਤੇ ਲੱਗਦਾ ਤਾਂ ਫਿਰ ਉਹ ਇਸ ਗੱਲਾਂ ਨੂੰ ਅੰਜਾਮ ਦੇ ਜਾਂਦਾ। ਇਹ ਗੱਲਾਂ ਨੂੰ ਸਵੀਕਾਰ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ, ਪਰ ਸਾਨੂੰ ਬਦਲਣਾ ਚਾਹੀਦਾ। ਕਿਉਂ? ਕਿਉਂਕਿ ਸਾਡੇ ਪੰਜਾਬ ਦੀ ਚਰਚਾ ਵਰਲਡ ਨਹੀਂ, ਮੈਂ ਕਹੂੰਗਾ ਵਿਸ਼ਵ ਤੱਕ ਹੈ। ਇਸ ਕਰਕੇ ਪੰਜਾਬ ਨੂੰ ਆਪਣੇ ਆਪ ਸਮਝਣਾ ਪੈਣਾ। ਜਿੰਨੇ ਵੀ ਸਾਡੇ ਹੀਰੇ ਨੇ, ਉਹਨਾਂ ਨੂੰ ਮਾਰਨ ਦੀ ਬਜਾਏ ਉਹਨਾਂ ਦਾ ਸਾਥ ਦੇਣਾ ਚਾਹੀਦਾ। ਤਾਂ ਠੀਕ ਹੈ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।